ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਫਿਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਫਿਟਕਰੀ ਦਾ ਇਹ ਉਪਾਅ ਕਰਨ ਦੇ ਨਾਲ ਫਿਟਕਰੀ ਨੂੰ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਰੱਖ ਦੇਣਾ ਹੈ। ਤੁਹਾਡੇ ਦੁਸ਼ਮਣ ਜੋ ਕਿ ਤੁਹਾਨੂੰ ਕਾਫੀ ਲੰਮੇ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਹੇ ਸੀ, ਉਹ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ। ਉਹਨਾਂ ਦਾ ਕੀਤਾ ਹੋਇਆ ਤੁਹਾਡੇ ਤੇ ਅਸਰ ਨਹੀਂ ਕਰੇਗਾ। ਜਦੋਂ ਤੁਸੀਂ ਫਿਟਕਰੀ ਦੇ ਟੁਕੜੇ ਦੇ ਨਾਲ, ਛੋਟੇ ਜਿਹੇ ਟੁਕੜੇ ਨਾਲ ਇਹ ਉਪਾਅ ਕਰ ਲਿਆ, ਤਾਂ ਤੁਹਾਡੇ ਦੁਸ਼ਮਣ ਦੀ ਕਮਰ ਟੁੱਟ ਜਾਵੇਗੀ। ਉਹ ਕਦੇ ਵੀ ਤੁਹਾਡੇ ਤੇ ਕੁਝ ਵੀ ਕਰਵਾਉਣ ਦੇ ਬਾਰੇ ਸੋਚੇਗਾ ਨਹੀਂ, ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਇਸੇ ਹੀ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਦਾ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਜਾਂ ਫਿਰ ਤੁਹਾਡੀ ਫੈਮਿਲੀ ਮੈਂਬਰ ਦੇ ਉੱਪਰ ਜਾਂ ਫਿਰ ਤੁਹਾਡੇ ਘਰ ਪਰਿਵਾਰ ਦੇ ਉੱਪਰ, ਤੁਹਾਡੇ ਕਾਰੋਬਾਰ ਦੇ ਉੱਪਰ ਇਸ ਤਰ੍ਹਾਂ ਦਾ ਕੁਝ ਕੀਤਾ ਕਰਵਾਇਆ, ਤੇ ਇਹ ਸਾਰੀਆਂ ਚੀਜ਼ਾਂ, ਸਾਰੀਆਂ ਪ੍ਰੋਬਲਮ ਹੀ ਤੁਹਾਡੀਆਂ ਦੂਰ ਹੋ ਜਾਣਗੀਆਂ। ਜਦੋਂ ਤੁਸੀਂ ਫਿਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ, ਤਾਂ ਇਸ ਉਪਾਅ ਨੂੰ ਜਿੱਥੇ ਤੁਹਾਡਾ ਵਪਾਰ ਚੱਲਦਾ ਜਾਂ ਕੋਈ ਕਾਰੋਬਾਰ ਚੱਲਦਾ ਜਾਂ ਤੁਹਾਡੀ ਕੋਈ ਸ਼ੌਪ ਹੈ, ਉੱਥੇ ਵੀ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰੋ। ਜੇਕਰ ਤੁਹਾਡਾ ਕੋਈ ਵਪਾਰ, ਤੁਹਾਡਾ ਕੋਈ ਕਾਰੋਬਾਰ ਨਹੀਂ ਚੱਲਦਾ, ਕਹਿਣ ਤੋਂ ਭਾਵ ਕਿ ਤੁਹਾਡੀ ਕੋਈ ਸ਼ੌਪ ਵਗੈਰਾ ਨਹੀਂ ਹੈ, ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਕਰੋ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਕਿ ਅਚਾਨਕ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਤੁਹਾਡੇ ਘਰ ਵਿੱਚ ਕੋਈ ਨਾ ਕੋਈ ਦੁਰਘਟਨਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਸਿਹਤ ਜਿਹੜੀ ਉਹ ਅਚਾਨਕ ਹੀ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਅਚਾਨਕ ਬਿਮਾਰ ਹੋ ਜਾਂਦਾ ਹੈ, ਇਸੇ ਤਰ੍ਹਾਂ ਸਿਹਤ ਖਰਾਬ ਚੱਲਣ ਦੇ ਨਾਲ ਨਾਲ ਤੁਹਾਡੇ ਘਰ ਦੇ ਜਿਹੜੇ ਫੈਮਿਲੀ ਮੈਂਬਰ ਹਨ, ਉਹਨਾਂ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ। ਹੁੰਦਾ ਕੀ ਹੈ ਕਿ ਅਕਸਰ ਬਹੁਤ ਸਾਰੀਆਂ ਸਮੱਸਿਆਵਾਂ ਸਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤੇ ਇਸੇ ਹੀ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਬਹੁਤ ਵਾਰ ਇਹਨਾਂ ਘਟਨਾਵਾਂ ਦੇ ਪਿੱਛੇ ਸਾਡੇ ਜਿਹੜੇ ਦੁਸ਼ਮਣ ਹਨ, ਉਹਨਾਂ ਦਾ ਹੀ ਹੱਥ ਹੁੰਦਾ ਹੈ। ਚਾਹੇ ਤਾਂ ਉਹ ਗੁਪਤ ਹੋਣ, ਚਾਹੇ ਉਹ ਸਾਹਮਣੇ ਤੋਂ ਹੋਣ, ਉਹ ਕਿਸੇ ਨਾ ਕਿਸੇ ਹੈਲਪ ਦੇ ਨਾਲ ਸਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਰਹਿੰਦੇ ਹਨ। ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ, ਤੁਹਾਡੇ ਉੱਪਰ ਤੰਤਰ ਮੰਤਰ ਕਰਵਾਉਂਦੇ ਰਹਿੰਦੇ ਹਨ। ਤੇ ਬਹੁਤ ਵਾਰ ਉਹ ਇੰਨੀ ਜ਼ਿਆਦਾ ਬੁਰੀ ਨਜ਼ਰ ਤੁਹਾਡੇ ਤੇ ਪਾਉਂਦੇ ਹਨ, ਇੰਨੀ ਜ਼ਿਆਦਾ ਤੁਹਾਡੇ ਪਰਿਵਾਰ ਨੂੰ ਬੁਰੀ ਨਜ਼ਰ ਲੱਗ ਜਾਂਦੀ ਹੈ ਜਿਸ ਦੇ ਚੱਲਦੇ ਹੋਏ ਤੁਹਾਡੇ ਘਰ ਦੇ ਵਿੱਚ ਹਰ ਤਰਫ ਤੋਂ ਹਰ ਤਰੀਕੇ ਦੇ ਨਾਲ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰੀਕੇ ਨਾਲ ਹੁੰਦਾ ਕੀ ਹੈ ਕਿ ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ, ਸਾਡੀ ਫੈਮਿਲੀ ਮੈਂਬਰ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਨਹੀਂ ਹੁੰਦੀ, ਸਾਡੇ ਕਾਰੋਬਾਰ ਵੀ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਕਹਿਣ ਤੋਂ ਭਾਵ ਕਿ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ, ਇਹ ਸਾਰੀਆਂ ਪ੍ਰੋਬਲਮ ਦਾ ਇੱਕੋ ਇੱਕ ਹੱਲ ਹੈ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ, ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ। ਇਸ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਸ ਤਰੀਕੇ ਨਾਲ ਤੇ ਕਿਵੇਂ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਾਧ ਸੰਗਤ ਜੀ, ਇਸੇ ਹੀ ਤਰੀਕੇ ਦੇ ਨਾਲ ਜੇਕਰ ਤੁਹਾਡਾ ਪੈਸਾ ਬਰਬਾਦ ਹੋ ਰਿਹਾ ਹੈ, ਤੁਹਾਨੂੰ ਸਫਲਤਾ ਪ੍ਰਾਪਤ ਨਹੀਂ ਹੋ ਰਹੀ, ਤਾਂ ਜੇਕਰ ਅਸੀਂ ਫਟਕਰੀ ਦਾ ਇਹ ਉਪਾਅ ਕਰਾਂਗੇ ਤਾਂ ਫਟਕਰੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਹਨ ਉਹਨਾਂ ਨੂੰ ਆਪਣੇ ਅੰਦਰ ਸੋਖ ਲਵੇਗੀ ਤੇ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸੇ ਨਾਲ ਨਾਲ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਰਸਤੇ ਹਨ ਜੋ ਬੰਦ ਹੋ ਚੁੱਕੇ ਹਨ, ਤਾਂ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਖੁੱਲ੍ਹ ਜਾਣਗੇ। ਜਿਵੇਂ ਹੀ ਤੁਹਾਡੇ ਘਰ ਦੇ ਵਿੱਚ ਤਿਜੋਰੀ ਖਾਲੀ ਹੋ ਚੁੱਕੀ ਸੀ, ਤੁਹਾਡੇ ਘਰ ਦੀ ਤਿਜੋਰੀ ਭਰਨੀ ਸ਼ੁਰੂ ਹੋ ਜਾਵੇਗੀ। ਇਸੇ ਹੀ ਤਰ੍ਹਾਂ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨ ਲਈ ਤੁਸੀਂ ਲੈਣਾ ਹੈ ਇੱਕ ਫਟਕਰੀ ਦਾ ਛੋਟਾ ਜਿਹਾ ਟੁਕੜਾ, ਤੇ ਉਹ ਫਟਕਰੀ ਦਾ ਟੁਕੜਾ ਲੈ ਕੇ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਤੁਸੀਂ ਫੈਮਿਲੀ ਮੈਂਬਰ ਹੋ, ਇਸ ਫਟਕਰੀ ਦੇ ਟੁਕੜੇ ਨੂੰ ਤੁਸੀਂ ਆਪਣੇ ਫੈਮਿਲੀ ਮੈਂਬਰ ਜਿੰਨੇ ਵੀ ਹਨ ਉਹਨਾਂ ਦੇ ਸਿਰ ਦੇ ਉੱਤੋਂ ਸੱਤ ਵਾਰ ਵਾਰ ਲੈਣਾ ਹੈ। ਬਾਅਦ ਵਿੱਚ ਇਸ ਫਟਕਰੀ ਦੇ ਟੁਕੜੇ ਨੂੰ ਆਪਣੇ ਹੱਥ ਵਿੱਚ ਲੈ ਕੇ ਜਿੰਨਾ ਵੀ ਤੁਹਾਡਾ ਜਿੰਨਾ ਵੀ ਤੁਹਾਡਾ ਘਰ ਬਣਿਆ ਹੋਇਆ, ਜਿੰਨੇ ਵੀ ਕਮਰੇ ਨੇ, ਜਿੰਨੇ ਵੀ ਕੋਨੇ ਨੇ, ਹਰ ਇੱਕ ਘਰ ਦੇ ਕੋਨੇ-ਕੋਨੇ ਵਿੱਚ ਹਰ ਜਗ੍ਹਾ ਤੇ ਤੁਸੀਂ ਫਟਕਰੀ ਦਾ ਟੁਕੜਾ ਲੈ ਕੇ ਘੁੰਮਣਾ ਹੈ। ਇਸ ਤਰੀਕੇ ਦੇ ਨਾਲ ਜਿੰਨੇ ਵੀ ਬਾਲਕੋਨੀ ਬਣੀ ਹੋਈ ਹੈ, ਜੋ ਵੀ ਤੁਹਾਡਾ ਘਰ ਬਣਿਆ ਹੋਇਆ ਹੈ, ਹਰ ਇੱਕ ਜਗ੍ਹਾ ਤੇ ਫਟਕੜੀ ਦਾ ਟੁਕੜਾ ਲੈ ਕੇ ਤੁਸੀਂ ਇੱਕ ਚੱਕਰ ਲਗਾ ਦੇਣਾ ਹੈ। ਤੇ ਚੱਕਰ ਲਗਾਉਂਦੇ ਸਮੇਂ ਤੁਸੀਂ ਇਹ ਬੋਲਣਾ ਹੈ ਕਿ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਨਜ਼ਰ ਦੋਸ਼, ਨਕਾਰਾਤਮਕ ਊਰਜਾ, ਤਾਂਤਰਿਕ ਕਿਰਿਆਵਾਂ ਹੋਈਆਂ ਨੇ ਜਾਂ ਫਿਰ ਕੋਈ ਵੀ ਬਲੈਕ ਮੈਜਿਕ ਕਿਸੇ ਦਾ ਕਰਵਾਇਆ ਹੋਇਆ ਹੈ, ਇਹ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਤੁਹਾਡੀਆਂ ਦੂਰ ਹੋ ਜਾਣ। ਇਸ ਤਰੀਕੇ ਦੇ ਨਾਲ ਤੁਸੀਂ ਬੋਲਦੇ ਜਾਣਾ ਹੈ ਤੇ ਹੌਲੀ ਹੌਲੀ ਆਪਣੇ ਮਨ ਦੇ ਵਿੱਚ ਉੱਚੀ ਉੱਚੀ ਬੋਲਣਾ ਤੇ ਫਟਕਰੀ ਦੇ ਟੁਕੜੇ ਦੇ ਨਾਲ ਆਪਣੇ ਘਰ ਦੇ ਵਿੱਚ ਤੁਸੀਂ ਇੱਕ ਚੱਕਰ ਲਗਾ ਦੇਣਾ।
ਤੁਸੀਂ ਇਸ ਤਰੀਕੇ ਦੇ ਨਾਲ ਬੋਲਣਾ ਕਿ ਜਿੰਨੀਆਂ ਵੀ ਤੁਹਾਡੀਆਂ ਪ੍ਰੋਬਲਮ, ਮੁਸ਼ਕਲਾਂ ਨੇ, ਉਹ ਸਭ ਇਸ ਫਿਟਕਰੀ ਦੇ ਟੁਕੜੇ ਦੇ ਵਿੱਚ ਆ ਜਾਣ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਹਰ ਇੱਕ ਜਗ੍ਹਾ ਤੇ ਆਪਣੇ ਘਰ ਦੇ ਵਿੱਚ ਇੱਕ ਚੱਕਰ ਲਗਾ ਲਵੋਗੇ, ਲਗਾਉਣ ਤੋਂ ਬਾਅਦ ਦੇ ਵਿੱਚ ਉਸ ਫਿਟਕਰੀ ਦੇ ਟੁਕੜੇ ਨੂੰ ਦੇਖਦੇ ਹੋਏ ਤੁਸੀਂ ਇਹ ਬੋਲਣਾ ਕਿ ਜੇਕਰ ਸਾਡੇ ਘਰ ਦੇ ਵਿੱਚ ਨਜ਼ਰ ਦੋਸ਼, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਜਿਸ ਕਰਕੇ ਸਾਡੇ ਘਰ ਵਿੱਚ ਕਿਸੇ ਵੀ ਕੰਮ ਨੂੰ ਕਰਨ ਦੇ ਨਾਲ ਸਾਨੂੰ ਸਫਲਤਾ ਨਹੀਂ ਮਿਲਦੀ, ਜੋ ਵੀ ਸਾਡੇ ਘਰ ਦੇ ਵਿੱਚ ਪ੍ਰੋਬਲਮ, ਮੁਸ਼ਕਲ ਚੱਲ ਰਹੀ ਹੈ, ਉਹ ਇਸ ਫਿਟਕਰੀ ਦੇ ਨਾਲ ਸਾਡੇ ਘਰ ਦੇ ਵਿੱਚੋਂ ਦੂਰ ਚਲੀ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਹੈ। ਬੋਲਣ ਤੋਂ ਬਾਅਦ ਦੇ ਵਿੱਚ ਇਸ ਫਿਟਕਰੀ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ। ਬਾਹਰ ਲਿਜਾ ਕੇ ਕਿਸੇ ਵੀ ਜਗ੍ਹਾ ਤੇ ਤੁਸੀਂ ਪੂਰੇ ਗੁੱਸੇ ਦੇ ਨਾਲ, ਪੂਰੇ ਕ੍ਰੋਧ ਨਾਲ ਇਸ ਫਿਟਕਰੀ ਦੇ ਟੁਕੜੇ ਨੂੰ ਸੁੱਟ ਦੇਣਾ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਗੰਦੀ ਨਾਲੀ ਹੈ, ਉੱਥੇ ਤੁਸੀਂ ਇਸ ਨੂੰ ਸੁੱਟ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਆਲੇ ਦੁਆਲੇ ਕੋਈ ਕੂੜਾ ਕਰਕਟ ਹੈ, ਕੋਈ ਮਿੱਟੀ ਹੈ, ਤੁਸੀਂ ਉੱਥੇ, ਕਹਿਣ ਤੋਂ ਭਾਵ ਕਿ ਇਸ ਫਿਟਕਰੀ ਦੇ ਟੁਕੜੇ ਨੂੰ ਤੁਸੀਂ ਕਿਸੇ ਗੰਦਗੀ ਵਾਲੀ ਜਗ੍ਹਾ ਤੇ ਸੁੱਟਣਾ ਹੈ। ਕੂੜਾ ਕਰਕਟ ਹੋਵੇ, ਸਾਫ਼ ਸੁਥਰੀ ਜਗ੍ਹਾ ਤੁਸੀਂ ਨਹੀਂ ਸੁੱਟਣਾ, ਕਿਉਂਕਿ ਇਹ ਜੋ ਫਿਟਕਰੀ ਹੈ, ਇਹ ਆਪਣੇ ਨਾਲ ਸਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਨੂੰ ਲੈ ਕੇ ਚੱਲੀ ਹੈ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਆਪਣੇ ਕੰਮਕਾਰ ਤੋਂ ਸਮਾਂ ਮਿਲਦਾ ਹੈ, ਉਸੇ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਵੇਂ ਹੀ ਤੁਸੀਂ ਫਿਟਕਰੀ ਆਪਣੇ ਘਰ ਤੋਂ ਬਾਹਰ ਸੁੱਟੋਗੇ, ਸੁੱਟਣ ਤੋਂ ਬਾਅਦ ਦੇ ਵਿੱਚ ਉਸ ਸਮੇਂ ਹੀ ਤੁਸੀਂ ਇੱਕ ਹਲਦੀ ਵਾਲਾ ਪਾਣੀ ਤਿਆਰ ਕਰਨਾ। ਤੁਸੀਂ ਕੱਚ ਦਾ ਕੋਈ ਵੀ ਬਰਤਨ ਲੈਣਾ ਹੈ, ਉਸ ਦੇ ਵਿੱਚ ਤੁਸੀਂ ਸ਼ੁੱਧ ਪਾਣੀ ਪਾ ਲੈਣਾ ਤੇ ਸਾਫ਼ ਸੁਥਰਾ ਥੋੜ੍ਹੀ ਜਿਹੀ ਇੱਕ ਚਮਚ ਹਲਦੀ ਪਾ ਕੇ ਤੁਸੀਂ ਹਲਦੀ ਵਾਲਾ ਪਾਣੀ ਤਿਆਰ ਕਰਨਾ ਤੇ ਤੇ ਪਾਣੀ ਤਿਆਰ ਕਰਕੇ ਤੁਸੀਂ ਓਮ ਨਮੋ ਭਗਵਤੇ ਵਾਸੁਦੇਵੇ ਨਮः ਇਸ ਮੰਤਰ ਦਾ ਜਾਪ ਬੋਲਣਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਹਲਦੀ ਵਾਲੇ ਪਾਣੀ ਦਾ ਛਿੜਕਾਅ ਕੋਨੇ-ਕੋਨੇ ਵਿੱਚ ਕਰ ਦੇਣਾ ਹੈ। ਇਸ ਤਰ੍ਹਾਂ ਹਲਦੀ ਵਾਲਾ ਪਾਣੀ ਛਿੜਕਾਅ ਕਰਨ ਨਾਲ ਕੀ ਹੋਵੇਗਾ, ਜਿਵੇਂ ਕਿ ਪਹਿਲਾਂ ਤੁਸੀਂ ਫਟਕਰੀ ਦਾ ਉਪਾਅ ਕਰਕੇ ਆਪਣੇ ਘਰ ਦਾ ਨਜ਼ਰ ਦੋਸ਼ ਤੇ ਕਿਸੇ ਦਾ ਕੀਤਾ ਕਰਵਾਇਆ, ਤਾਂਤਰਿਕ ਕਿਰਿਆਵਾਂ, ਫਿਰ ਕਿਸੇ ਦੁਸ਼ਮਣ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਹੈ ਤੁਹਾਨੂੰ, ਘਰ ਦੀ ਸਾਰੀ ਨੈਗੇਟਿਵ ਐਨਰਜੀ ਨੂੰ ਤੁਸੀਂ ਉਸ ਫਿਟਕਰੀ ਦੇ ਟੁਕੜੇ ਦੇ ਨਾਲ ਘਰ ਤੋਂ ਬਾਹਰ ਕੱਢ ਦਿੱਤਾ। ਫਿਟਕਰੀ ਦਾ ਛੋਟਾ ਜਿਹਾ ਉਪਾਅ ਕਰ ਲਓਗੇ ਤੇ ਇਸ ਉਪਾਅ ਨੂੰ ਜਿੱਥੇ ਤੁਹਾਡਾ ਵਪਾਰ ਚੱਲਦਾ ਜਾਂ ਕੋਈ ਕਾਰੋਬਾਰ ਚੱਲਦਾ ਜਾਂ ਕੋਈ ਸ਼ੌਪ ਹੈ, ਤਾਂ ਉੱਥੇ ਵੀ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਤੁਹਾਡਾ ਕੋਈ ਵੀ ਵਪਾਰ ਤੁਹਾਡਾ ਜੇਕਰ ਨਹੀਂ ਚੱਲਦਾ, ਕਹਿਣ ਤੋਂ ਭਾਵ ਕਿ ਤੁਹਾਡੀ ਕੋਈ ਸ਼ੌਪ ਵਗੈਰਾ ਨਹੀਂ ਹੈ, ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਕਰੋ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਅਚਾਨਕ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ।
ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਦੁਰਘਟਨਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਵਿੱਚ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਖਰਾਬ ਹੁੰਦੀ ਹੈ। ਜਿਹੜੇ ਫੈਮਿਲੀ ਮੈਂਬਰ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ, ਇਸ ਤਰ੍ਹਾਂ ਹੁੰਦਾ ਕਿ ਫਿਟਕਰੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਹਨ, ਉਹਨਾਂ ਨੂੰ ਦੂਰ ਕਰ ਦੇਵੇਗੀ। ਤੁਸੀਂ ਦੇਖੋਗੇ ਕਿ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਨਾਲ ਜਿੰਨੇ ਵੀ ਤੁਹਾਡੇ ਘਰ ਵਿੱਚ ਪੈਸੇ ਆਉਣ ਦੇ ਰਸਤੇ ਨੇ ਬੰਦ ਹੋ ਚੁੱਕੇ ਨੇ, ਉਹ ਖੁੱਲ੍ਹ ਜਾਣਗੇ। ਫਿਟਕਰੀ ਦਾ ਛੋਟਾ ਜਿਹਾ ਟੁਕੜਾ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਦੋਸ਼ ਹਨ, ਉਹਨਾਂ ਨੂੰ ਦੂਰ ਕਰ ਦੇਵੇਗਾ। ਇਸ ਉਪਾਅ ਨੂੰ ਇੱਕ ਵਾਰ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।